ਹਾਂਜੀ ਦੋਸਤੋ, ਅਕਸਰ ਆਪਾਂ ਦੇਖਦੇ ਹੁੰਦੇ ਹਾਂ ਜਦੋਂ ਦੋ ਕੋਠੀਆਂ ਦੋ ਭਰਾਵਾਂ ਨੇ ਬਣਾਉਣੀਆਂ, ਉਹ ਅਲੱਗ-ਅਲੱਗ ਦਿਸਦੀਆਂ ਹੁੰਦੀਆਂ, ਪਰ ਇੱਥੇ ਦੋ ਕੋਠੀਆਂ ਨੇ, ਦਿਸਦੀ ਇੱਕ ਹੈ ਕੋਠੀ ਬਾਹਰੋਂ। ਐਲੀਵੇਸ਼ਨ ਤੁਸੀਂ ਧਿਆਨ ਨਾਲ ਦੇਖੋ, ਕੋਠੀ ਦੇਖਣ ਨੂੰ ਇੱਕ ਲੱਗਦੀ ਹੈ ਪਰ ਇਹ ਦੋ ਕੋਠੀਆਂ ਨੇ ਜੀ। ਆਹ ਦੇਖੋ, ਇੱਧਰੋਂ ਪੋਰਚ ਦੇਖ ਰਹੇ ਹੋ ਤੁਸੀਂ, ਆਹ ਵਿੰਡੋ ਜੀ, ਕਾਰਨਰ ਵਿੰਡੋ, ਤੇ ਉਧਰਲੀ ਕੋਠੀ 'ਚ ਤੁਹਾਨੂੰ ਸੇਮ ਦਿਖਾਵਾਂਗੇ, ਸੇਮ ਡਿਜ਼ਾਈਨ ਆ ਜੀ ਇਹ। ਤੇ ਬਾਹਰੋਂ ਦੇਖੋ ਤੁਸੀਂ ਫਰੰਟ ਐਲੀਵੇਸ਼ਨ, ਤੇ ਆਹ ਜੋ ਕਾਲਮ ਦੇਖ ਰਹੇ ਹੋ ਤੁਸੀਂ ਉੱਪਰ ਤੱਕ ਲੱਗਿਆ ਹੋਇਆ, ਤੇ ਇਹ ਇਹਦਾ ਵਿਚਾਲੋਂ ਆ ਗਿਆ ਜੀ, ਵਿਚਾਲਾ ਇਹ ਦੋਨਾਂ ਕੋਠੀਆਂ ਦਾ, ਤੇ ਅੱਧੀ ਇੱਕ ਕੋਠੀ ਇੱਧਰਲੇ ਪਾਸੇ, ਇੱਕ ਕੋਠੀ ਇੱਧਰਲੇ ਪਾਸੇ ਜੀ। ਆਹ ਦੇਖੋ, ਆਪਾਂ ਬਿਲਕੁਲ ਵਿਚਾਲੇ ਖੜ੍ਹੇ ਹਾਂ, ਤੁਸੀਂ ਫਰੰਟ ਐਲੀਵੇਸ਼ਨ ਦੇਖ ਸਕਦੇ ਹੋ। ਆਪਾਂ ਤੁਹਾਨੂੰ ਦੂਜੇ ਪਾਸਿਓਂ ਕੋਠੀ ਦੇ ਵਿੱਚ ਕੰਮ ਚੱਲੀ ਜਾ ਰਿਹਾ, ਉੱਧਰੋਂ ਆਪਾਂ ਐਂਟਰ ਹੋਵਾਂਗੇ ਤੇ ਇੱਧਰਲੀ ਕੋਠੀ ਦੇ ਵਿੱਚ ਆਪਾਂ ਆਵਾਂਗੇ ਉੱਤੋਂ ਦੀ, ਤੇ ਆਪਾਂ ਸਾਰੀ ਕੋਠੀ ਇਹ ਵੀ ਦਿਖਾਵਾਂਗੇ ਤੁਹਾਨੂੰ ਤੇ ਇੱਧਰਲੀ ਕੋਠੀ ਦਿਖਾਵਾਂਗੇ। ਬਹੁਤ ਸੋਹਣੇ ਦਿਮਾਗ ਨਾਲ ਫਰੰਟ ਐਲੀਵੇਸ਼ਨ ਇੱਕ ਬਹੁਤ ਵੱਡੇ ਵੱਡੀ ਕੋਠੀ ਦਾ ਦੇਤਾ ਜੀ ਬਾਹਰੋਂ, ਤੇ ਪਰ ਕੋਠੀਆਂ ਦੋ ਨੇ ਇਹ। ਪੰਦਰਾਂ ਸੌ ਸਕੁਅਰ ਫੁੱਟ ਇੱਕ ਕੋਠੀ ਦਾ ਥੱਲੇ ਵਾਲਾ ਏਰੀਆ ਜੀ ਤੇ ਸੱਤ ਸੌ ਉੱਪਰ ਵਾਲਾ, ਬਾਈ ਸੌ ਸਕੁਅਰ ਫੁੱਟ ਦੀ ਇੱਕ ਕੋਠੀ ਹੈ ਜੀ। ਚੁਤਾਲੀ ਸੌ ਸਕੁਅਰ ਫੁੱਟ ਹੋ ਗਿਆ ਜੀ ਦੋਨੇ, ਬਾਈ ਬਾਈ ਸੌ ਦੀਆਂ, ਬਾਈ ਬਾਈ ਸੌ ਸਕੁਅਰ ਫੁੱਟ ਦੀਆਂ ਦੋ ਕੋਠੀਆਂ ਨੇ ਇਹ। ਤੇ ਆਪਾਂ ਇੱਧਰਲੇ ਪਾਸੋਂ ਐਂਟਰ ਹੁੰਦੇ ਜੀ। ਆਹ ਦੇਖੋ, ਆਪਾਂ ਉੱਧਰੋਂ ਤੁਹਾਨੂੰ ਦਿਖਾਇਆ ਸੀ, ਤੇ ਇੱਥੇ ਕੰਮ ਚੱਲੀ ਜਾ ਰਿਹਾ ਲੱਕੜ ਦਾ, ਤੇ ਕੋਠੀ ਸਾਰੀ ਪਲਾਸਟਰ ਹੋ ਕੇ ਤਿਆਰ ਹੈ। ਤੇ ਜਿਹੜੇ ਇਹ ਠੇਕੇਦਾਰ ਭਰਾ ਨੇ ਦਾਰਾ ਸਿੰਘ ਜੀ, ਮਾਖੇ ਵਾਲੇ ਤੋਂ ਨੇ ਜੀ, ਇਹਨਾਂ ਨੇ ਇਹ ਕੋਠੀ ਬਣਾਈ ਹੈ ਜੀ। ਤੇ ਜਿਹੜੇ ਵੀਰੇ ਵੀਰ ਨੇ ਡਿਜ਼ਾਈਨ ਕੀਤੀ ਹੈ, ਆਰਕੀਟੈਕਟ ਭਰਾ ਨੇ ਬਲਜਿੰਦਰ ਸਿੰਘ ਮਾਹਲ, ਉਹਨਾਂ ਦਾ ਵੀ ਆਪਾਂ ਨੰਬਰ ਸਕਰੀਨ 'ਤੇ ਦੇਵਾਂਗੇ ਤੁਹਾਨੂੰ, ਤੁਸੀਂ ਗੱਲਬਾਤ ਕਰ ਸਕਦੇ ਹੋ ਅਗਰ ਤੁਸੀਂ ਵੀ ਡਿਜ਼ਾਈਨ ਕਰਾਉਣਾ ਹੋਇਆ ਕੋਈ। ਤੇ ਆਪਾਂ ਪੋਰਚ ਵਿੱਚੋਂ ਦੀ ਐਂਟਰ ਹੁੰਦੇ ਜੀ। ਆਹ ਦੇਖੋ, ਕਾਰਨਰ ਵਿੰਡੋ ਲਾਈ ਹੋਈ ਹੈ ਪੋਰਚ ਦੇ ਉੱਤੇ, ਸੌਰੀ ਰਸੋਈ ਦੇ। ਆਪਾਂ ਅੰਦਰ ਚੱਲਾਂਗੇ ਤੇ ਆਪਾਂ ਪੋਰਚ ਵਿੱਚੋਂ ਦੀ ਐਂਟਰ ਹੋਏ, ਮੇਨ ਗੇਟ ਹੈ ਜੋ, ਉੱਥੋਂ ਦੀ ਆਪਾਂ ਐਂਟਰ ਹੋ ਗਏ ਕੋਠੀ ਦੇ ਵਿੱਚ। ਲਾਈਟ ਬਹੁਤ ਜ਼ਿਆਦਾ ਪੈਂਦੀ ਹੈ ਕੋਠੀ ਦੇ ਵਿੱਚ, ਹਜੇ ਲਾਈਟ ਫਿਟਿੰਗ ਦਾ ਕੋਈ ਚਾਲੂ ਨਹੀਂ ਕੀਤਾ ਤੇ ਫਿਰ ਵੀ ਲਾਈਟ ਬਹੁਤ ਪੈ ਰਹੀ ਹੈਗੀ ਲੌਬੀ ਦੇ ਵਿੱਚ। ਤੇ ਤੁਹਾਨੂੰ ਆਪਾਂ ਕੱਲਾ ਕੱਲਾ ਇਹਦਾ ਰੂਮ ਵੀ ਦਿਖਾਵਾਂਗੇ, ਸਾਰਾ ਪਲਾਨ ਦਿਖਾਵਾਂਗੇ ਕੋਠੀ ਦਾ। ਤੇ ਆਪਾਂ ਐਂਟਰ ਹੋ ਗਏ ਜੀ। ਇੱਕ ਵਾਰੀ ਤੁਸੀਂ ਵੈਸੇ ਆਪਣੀ ਨਿਗਾਹ ਮਾਰੋ ਸਾਰੇ ਪਾਸੇ, ਕਿੱਥੇ ਕਿੱਥੇ ਕਿਹੜੇ ਕਿਹੜੇ ਰੂਮ ਆ, ਫਿਰ ਆਪਾਂ ਕੱਲਾ ਕੱਲਾ ਵੀ ਤੁਹਾਨੂੰ ਦਿਖਾਉਣੇ ਆ। ਤੇ ਬਹੁਤ ਵਧੀਆ ਪਲਾਨ ਲੱਗਿਆ ਬਾਈ। ਤੇ ਦੂਜੀ ਕੋਠੀ ਦਾ ਵੀ ਸੇਮ ਪਲਾਨ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ, ਵੀਡੀਓ ਨਾਲ ਜੁੜੇ ਰਹੋ। ਤੇ ਆਜੋ ਜੀ, ਆਪਾਂ ਇਕੱਲੇ ਇਕੱਲੇ ਰੂਮ ਦੇ ਵਿੱਚ ਹੁਣ ਆਪਾਂ ਚੱਲਦੇ ਹਾਂ। ਤੇ ਆ ਗਿਆ ਜੀ ਮੇਨ ਗੇਟ, ਇੱਧਰੋਂ ਨਾਲ ਹੀ ਮੇਨ ਗੇਟ ਦੇ ਇੱਕ ਰਸੋਈ ਹੈ ਜੀ। ਆਹ ਦੇਖੋ ਕਿਚਨ। ਤੇ ਤੁਸੀਂ ਅਗਰ ਸਾਰੇ ਕਮਰਿਆਂ ਦੇ ਸਾਈਜ਼ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਗੱਲਬਾਤ ਬਾਈ ਨਾਲ, ਆਰਕੀਟੈਕਟ ਭਰਾ ਨਾਲ ਗੱਲਬਾਤ ਕਰ ਸਕਦੇ ਹੋ ਸਾਰਾ ਡਿਜ਼ਾਈਨ ਬਾਰੇ। ਆ ਦੇਖੋ ਜੀ, ਇੱਕ ਵਿੰਡੋ ਲੱਗੀ ਹੈ ਕਾਰਨਰ ਤੇ ਸਿੱਧੀ ਗੇਟ ਦੇ ਉੱਤੇ ਇੱਥੋਂ ਨਜ਼ਰ ਵੱਜਦੀ ਹੈ। ਤੇ ਤੁਹਾਨੂੰ ਇੱਧਰਲੇ ਪਾਸੇ ਕਿਚਨ ਆ ਗਿਆ ਜੀ ਪਹਿਲਾਂ ਰਾਈਟ ਸਾਈਡ ਤੇ, ਤੇ ਫਿਰ ਇੱਕ ਬੈੱਡਰੂਮ ਆ ਗਿਆ ਜੀ। ਆਹ ਦੇਖੋ, ਇਹ ਲੈਫਟ ਸਾਈਡ ਤੇ ਜੀ। ਪੋਰਚ ਪੋਰਚ ਵਾਲੀ ਸਾਈਡ ਨੂੰ ਇੱਥੋਂ ਵੀ ਇੱਕ ਬਹੁਤ ਵਧੀਆ ਵਧੀਆ ਵਿੰਡੋ ਦਿੱਤੀ ਹੈ, ਬਾਰਾਂ ਬਾਈ ਬਾਰਾਂ ਦਾ ਘੱਟੋ ਘੱਟ ਇਹ, ਤੇ ਬਹੁਤ ਖੁੱਲ੍ਹੇ ਏਰੀਏ 'ਚ ਬਣਿਆ ਹੋਇਆ। ਆਹ ਦੇਖੋ, ਪੋਰਚ ਵਾਲੀ ਸਾਈਡ ਨੂੰ ਇੱਥੋਂ ਵੀ ਗੇਟ 'ਤੇ ਸਿੱਧੀ ਨਜ਼ਰ ਵੱਜਦੀ। ਬਹੁਤ ਵਧੀਆ ਪਲਾਨ ਨਾਲ ਕੋਠੀ ਬਣਾਈ ਹੈ। ਬਾਕੀ ਤੁਸੀਂ ਦੱਸਣਾ ਜੀ ਕਮੈਂਟਾਂ 'ਚ ਕਿਵੇਂ ਲੱਗੀ ਤੁਹਾਨੂੰ ਇਹ ਸਾਰੀ ਕੋਠੀ ਦੀ ਪਲਾਨਿੰਗ। ਬਾਈ ਸੌ ਸਕੁਅਰ ਫੁੱਟ ਏਰੀਏ ਦੇ ਵਿੱਚ ਇੱਕ ਕੋਠੀ ਨੂੰ ਬਾਈ ਸੌ ਸਕੁਅਰ ਫੁੱਟ ਏਰੀਏ ਦਾ ਏਰੀਆ ਬਣਾਇਆ ਜੀ ਸਾਰਾ, ਤੇ ਚੁਤਾਲੀ ਸੌ square foot area total cover ਕੀਤਾ ਤੇ ਦੋ ਕੋਠੀਆਂ ਦਾ ਜੀ, ਤੇ ਬਾਹਰੋਂ ਇੱਕ ਲੁੱਕ ਦਿੱਤੀ ਹੈ ਜੀ। ਤੇ ਇਹ ਪਲਾਨ ਵੀ ਦੱਸਿਓ ਤੁਸੀਂ। ਆਹ ਦੂਜੇ ਬੈੱਡਰੂਮ ਦੇ ਵਿੱਚ ਆ ਜੀ ਆਪਾਂ, ਤੇ ਇੱਧਰੋਂ ਇਹਦੇ 'ਚ ਇੱਕ ਸਟੋਰ ਦਿੱਤਾ ਹੋਇਆ। ਆਹ ਦੇਖੋ, ਉੱਪਰ ਪਰਛੱਤੀ ਪਾ ਕੇ ਸਮਾਨ ਵਗੈਰਾ ਕਾਫੀ ਟਿਕ ਜਾਂਦਾ। ਇਹ ਦੂਜਾ ਬੈੱਡਰੂਮ ਆ ਗਿਆ ਜੀ। ਤੇ ਆਪਾਂ ਹਜੇ ਤੱਕ ਦੇਖਿਆ ਕਿਚਨ ਤੇ ਪਹਿਲਾ ਬੈੱਡਰੂਮ ਤੇ ਦੂਜਾ ਬੈੱਡਰੂਮ ਜੀ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੋ ਇੱਧਰ ਇੱਕ ਡਰੈਸਿੰਗ ਏਰੀਆ ਤੇ ਵਾਸ਼ਰੂਮ ਦਾ ਏਰੀਆ ਦਿੱਤਾ ਹੋਇਆ। ਆਹ ਦੇਖੋ, ਆਹ ਡਰੈਸਿੰਗ ਏਰੀਆ ਹੋ ਗਿਆ ਜੀ, ਉਧਰ ਅੱਗੇ ਵਾਸ਼ਰੂਮ ਏਰੀਆ ਹੋ ਗਿਆ। ਬੈੱਡਰੂਮ ਨਾਲ ਕਿਸੇ ਨਾਲ ਵੀ ਅਟੈਚ ਨਹੀਂ ਹੈਗਾ ਵਾਸ਼ਰੂਮ, ਇਹ ਅਲੱਗ ਤੋਂ ਹੀ ਆਪਣਾ ਆਪਣਾ ਕੰਸੈਪਟ ਹੁੰਦਾ ਹਰੇਕ ਬੰਦੇ ਦਾ ਜਿਹੜੇ ਨੇ ਕੋਠੀ ਬਣਾਉਣੀ ਆ। ਕਈ ਵਾਰੀ ਮਾਲਕ ਆਪਾਂ ਨੂੰ ਕਹਿ ਦਿੰਦੇ ਆ ਵੀ ਵੀਰੇ ਆਪਾਂ ਰੱਖਣੇ ਨਹੀਂ ਬੈੱਡਰੂਮ ਨਾਲ ਅਟੈਚ, ਤਾਂ ਆਪਾਂ ਇੱਕ ਲੌਬੀ ਦੇ ਵਿੱਚ ਅਟੈਚ ਕੀਤਾ ਡਰੈਸਿੰਗ ਤੇ ਵਾਸ਼ਰੂਮ ਏਰੀਆ, ਇਹਨੂੰ ਸਾਰੀ ਫੈਮਿਲੀ ਯੂਜ਼ ਕਰ ਸਕਦੀ ਹੈ। ਤੇ ਇੱਕ ਇੱਧਰ ਆ ਗਿਆ ਜੀ ਇਹ ਡਰਾਇੰਗ ਰੂਮ, ਜੋ ਆਪਾਂ ਕਿਚਨ ਦੇਖਿਆ ਸੀ ਉਹਦੇ ਨਾਲ ਆਹ ਡਰਾਇੰਗ ਰੂਮ ਦਾ ਏਰੀਆ ਹੈਗਾ ਜੀ। ਤੇ ਇਹਨੂੰ ਬਾਹਰਲੇ ਪਾਸੇ ਇੱਕ ਵਿੰਡੋ ਦਿੱਤੀ ਹੈ। ਤੇ ਹੁਣ ਆਪਾਂ ਤੁਹਾਨੂੰ ਉੱਪਰ ਤੋਂ ਦਿਖਾਵਾਂਗੇ, ਇੱਕ ਵਾਰੀ ਸਾਰੀ ਝਾਤ ਮਾਰ ਲਓ। ਲੱਕੜ ਦਾ ਕੰਮ ਚੱਲੀ ਜਾਂਦਾ ਜੀ, ਪਲਸਤਰ ਤੱਕ ਤਿਆਰ ਹੈ, ਪੱਥਰ ਵੀ ਕੋਠੀ 'ਚ ਲੱਗ ਚੁੱਕਿਆ ਹੈਗਾ। ਤੇ ਅਗਰ ਖਰਚੇ ਦੀ ਡਿਟੇਲ ਤੁਸੀਂ ਪਤਾ ਕਰਨੀ ਆ ਤਾਂ ਤੁਸੀਂ ਆਰਕੀਟੈਕਟ ਭਰਾ ਨੂੰ ਹੀ ਪੁੱਛ ਸਕਦੇ ਹੋ ਵੀ ਕਿੰਨਾ ਖਰਚਾ ਆ ਗਿਆ, ਕਿੱਥੇ ਕਿਹੜਾ ਪੱਥਰ ਲਾਇਆ ਜੀ, ਕਿਹੜਾ ਸੀਮੈਂਟ ਵਰਤਿਆ, ਕਿਹੜਾ ਇਹਦੇ ਵਿੱਚ ਸਰੀਆ ਵਰਤਿਆ। ਉਹ ਤੁਸੀਂ ਆਪਾਂ ਨੰਬਰ ਤਾਂ ਦਿੱਤਾ, ਤੁਸੀਂ ਇਹਦੇ 'ਤੇ ਗੱਲਬਾਤ ਕਰਕੇ ਸਾਰਾ ਕੁਝ ਜਾਣ ਸਕਦੇ ਹੋ। ਅਗਰ ਤੁਸੀਂ ਡਿਜ਼ਾਈਨ ਕਢਵਾਉਣਾ ਚਾਹੁੰਦੇ ਹੋ, ਤੁਹਾਨੂੰ ਇਹ ਪਸੰਦ ਆ ਤਾਂ ਤੁਸੀਂ ਕਢਵਾ ਵੀ ਸਕਦੇ ਹੋ ਇੱਦਾਂ ਦਾ ਡਿਜ਼ਾਈਨ। ਅਤੇ ਆ ਜਾਓ ਆਪਾਂ ਹੁਣ ਤੁਹਾਨੂੰ ਥੱਲੋਂ ਆਪਾਂ ਨਿਗਾਹ ਮਾਰੀਏ ਸਾਰੇ ਗਰਾਊਂਡ ਫਲੋਰ ਦੇ ਉੱਤੇ ਜਿੰਨੇ ਜਿੰਨੇ ਕਮਰੇ ਸੀਗੇ, ਅਤੇ ਆਪਾਂ ਹੁਣ ਉੱਪਰ ਲੈ ਕੇ ਚੱਲਦੇ ਹਾਂ ਜੀ ਤੁਹਾਨੂੰ। ਆਹ ਦੇਖੋ, ਪੌੜੀਆਂ ਦੇ ਉੱਪਰ ਵੀ ਪੱਥਰ ਲੱਗਿਆ ਹੋਇਆ। ਅਤੇ ਬਾਈ ਹੋਰੀ ਲੱਕੜ ਦਾ ਕੰਮ ਹੈ ਜੋ ਘਰੇ ਹੀ ਕਰਵਾ ਰਹੇ ਨੇਗੇ। ਅਤੇ ਇੱਥੇ ਥੋੜ੍ਹਾ ਜਿਹਾ ਇਹ ਹੋ ਜਾਂਦਾ ਕਈ ਵਾਰੀ ਆਪਾਂ ਲੱਕੜ ਲਿਆਂਦੀ ਪਈ ਹੁੰਦੀ ਜਾਂ ਆਪਣੇ ਕੋਈ ਪਹਿਲਾਂ ਤੋਂ ਲੱਕੜ ਰੱਖੀ ਪਈ ਹੁੰਦੀ ਆ, ਆਪਾਂ ਉਹ ਚਰਾ ਕੇ ਉਹਦਾ ਕੰਮ ਕਰਾ ਸਕਦੇ ਹਾਂ। ਆ ਜਾਓ ਹੁਣ ਤੁਹਾਨੂੰ ਆਪਾਂ ਉੱਪਰ ਵਾਲੇ ਪੋਰਸ਼ਨ 'ਤੇ ਲੈ ਕੇ ਚੱਲਦੇ ਹਾਂ। ਦੂਜੀ ਕੋਠੀ ਦੇ ਵਿੱਚ ਵੀ ਆਪਾਂ ਐਂਟਰ ਹੋਵਾਂਗੇ, ਸੇਮ ਤੁਸੀਂ ਚੀਜ਼ ਦੇਖੋਗੇ ਉੱਧਰ ਵੀ ਬਹੁਤ ਵਧੀਆ ਕੰਸੈਪਟ ਦਿੱਤਾ ਬਾਈ ਹੋਰਾਂ ਨੇ। ਆਹ ਦੇਖੋ ਜੀ, ਆਪਾਂ ਉੱਪਰ ਵਾਲੇ ਪੋਰਸ਼ਨ 'ਤੇ ਆ ਗਏ ਜੋ ਫਸਟ ਫਲੋਰ ਹੈ। ਆਹ ਲੋਬੀ ਦਾ ਏਰੀਆ ਆ ਗਿਆ ਜੀ, ਇੱਥੇ ਵੀ ਪੱਥਰ ਦਾ ਕੰਮ ਕੰਪਲੀਟ ਹੈ ਜੀ ਸਾਰਾ। ਅਤੇ ਤੁਹਾਨੂੰ ਦਿਖਾਉਣ ਲੱਗੇ ਹਾਂ ਆਪਾਂ ਹੁਣ ਇੱਧਰੋਂ। ਅਤੇ ਇੱਥੇ ਇੱਕ ਲੋਬੀ ਦਾ ਏਰੀਆ ਬਹੁਤ ਖੁੱਲ੍ਹਾ ਹੈਗਾ, ਇੱਥੇ ਇੱਕ ਬੈੱਡਰੂਮ ਦਿੱਤਾ ਹੋਇਆ ਜੀ। ਆਪਾਂ ਤੁਹਾਨੂੰ ਦਿਖਾਉਂਦੇ ਇੱਧਰੋਂ। ਆਹ ਦੇਖੋ, ਇੱਕ ਬੈੱਡਰੂਮ ਦਿੱਤਾ ਜੀ ਉੱਪਰ ਵਾਲੇ ਪਾਸੇ, ਇਹਦੇ ਵੀ ਕਾਫੀ ਵੱਡੀ ਵਿੰਡੋ ਦਿੱਤੀ ਹੋਈ ਹੈ। ਅਤੇ ਦੋਸਤੋ, ਆਪਾਂ ਹਰ ਰੋਜ਼ ਨਵੀਂ ਬਣਦੀ ਕੋਠੀ ਦਿਖਾਉਂਦੇ ਹਾਂ ਤੁਹਾਨੂੰ, ਕੋਠੀਆਂ ਰੈਨੋਵੇਟ ਵੀ ਦਿਖਾਉਂਦੇ ਹਾਂ, ਤਾਂ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰਿਓ, YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅਤੇ ਇਹਦੇ 'ਚ ਇੱਕ ਵਾਸ਼ਰੂਮ ਬਣਿਆ ਹੋਇਆ ਜੀ ਉੱਪਰ, ਆਹ ਦੇਖੋ, ਆਹ ਲੋਬੀ ਦੇ ਵਿੱਚ ਹੈ ਜੀ। ਇੱਧਰ ਵੀ ਬੈੱਡਰੂਮ ਨਾਲ ਉੱਪਰ ਵਾਲੇ ਨਾਲ ਕੋਈ ਅਟੈਚ ਨਹੀਂ ਕੀਤਾ, ਇਹ ਵੀ ਅਲੱਗ ਤੋਂ ਰੱਖਿਆ ਹੋਇਆ। ਅਤੇ ਹੁਣ ਆਪਾਂ ਤੁਹਾਨੂੰ ਦਿਖਾ ਦਈਏ ਇੱਧਰੋਂ ਵਿਹੜੇ ਵਾਲੇ ਪਾਸੋਂ ਜੋ ਬੈਕ ਸਾਈਡ 'ਤੇ, ਆਹ ਦੇਖੋ ਜੀ, ਆਹ ਫਰੰਟ ਸਾਈਡ ਹੈ। ਅਤੇ ਇੱਥੇ ਵੀ ਤੁਸੀਂ ਆਪਣੀ ਰਾਏ ਜ਼ਰੂਰ ਦੇਣਾ, ਜੋ ਆਪਾਂ ਅਕਸਰ ਤੁਹਾਨੂੰ ਪੁੱਛਦੇ ਰਹਿੰਦੇ ਹਾਂ ਵੀ ਇੱਥੇ ਗਰਿੱਲ ਲੱਗਣੀ ਚਾਹੀਦੀ ਹੈ ਜਾਂ ਗਲਾਸ ਲੱਗਣਾ ਚਾਹੀਦਾ। ਵੈਸੇ ਬਾਈ ਹੋਰਾਂ ਦੀ ਵੱਧ ਰਾਏ ਇੱਥੇ ਗਲਾਸ ਲਾਉਣ ਦੀ ਆ, ਅਤੇ ਤੁਸੀਂ ਆਪਣੇ ਆਪਣੇ ਸੁਝਾਅ ਦੇਣਾ ਵੀ ਇੱਥੇ ਗਰਿੱਲ ਵਧੀਆ ਲੱਗਣੀ ਹੈ ਜਾਂ ਇੱਥੇ ਪਾਵੇ ਵੀ ਵਧੀਆ ਲੱਗ ਸਕਦੇ ਆ ਜੀ।
ਅਤੇ ਤੁਸੀਂ ਆਪਣਾ ਆਪਣੇ ਸੁਝਾਅ ਦੇਣਾ। ਆਪਾਂ ਤੁਹਾਡੇ ਨਾਲ ਹਰ ਇੱਕ ਜਿੱਥੇ ਆਪਾਂ ਨੂੰ ਡਾਊਟ ਹੋਵੇ, ਆਪਾਂ ਤੁਹਾਡੇ ਨਾਲ ਸਲਾਹ ਮਸ਼ਵਰਾ ਕਰਦੇ ਹਾਂ। ਉੱਥੇ ਮਕਾਨ ਮਾਲਕ ਹੁੰਦਾ ਜਾਂ ਆਰਕੀਟੈਕਟ ਭਰਾ ਹੁੰਦਾ, ਉੱਥੇ ਉਹ ਚੀਜ਼ ਨੂੰ ਉਵੇਂ ਡਿਜ਼ਾਈਨ ਕਰ ਸਕਦਾ ਜਿੰਨੀ ਤੁਸੀਂ ਵੱਧ ਰਾਏ ਦਿਓਗੇ। ਆ ਜਾਓ ਜੀ, ਆਪਾਂ ਬਾਹਰਲੇ ਪਾਸੇ ਤੁਹਾਨੂੰ ਦਿਖਾਉਣੇ ਆ। ਆਹ ਬੈਕ ਸਾਈਡ 'ਤੇ ਆ। ਆਹ ਦੇਖੋ, ਆਹ ਡਿਜ਼ਾਈਨ ਬਣ ਗਿਆ ਤੋਂ ਪੌੜੀ ਦਾ, ਉੱਧਰੋਂ ਵੀ ਚੜ੍ਹਦੀ ਹੈ, ਇੱਧਰਲੀ ਕੋਠੀ 'ਤੇ ਵੀ ਚੜ੍ਹਦੀ ਹੈ। ਅਤੇ ਹੁਣ ਆਪਾਂ ਦੂਜੇ ਮਕਾਨ ਦੇ ਵਿੱਚ ਐਂਟਰ ਹੋਵਾਂਗੇ ਜੀ ਉੱਪਰ ਵਾਲੇ ਪਾਸੇ ਤੋਂ ਹੀ। ਅਤੇ ਹੁਣ ਆਪਾਂ ਇਹਦਾ ਆਪਾਂ ਤੁਹਾਨੂੰ ਪੋਰਚ ਦੇ ਵਿੱਚੋਂ ਐਂਟਰ ਹੋਏ ਸੀ ਅਤੇ ਆਪਾਂ ਪੋਰਚ ਵਿੱਚ ਹੀ ਜਾਵਾਂਗੇ ਹੁਣ। ਆਹ ਦੇਖੋ, ਇਹ ਦੂਜੇ ਪਰਾਂ ਵਾਲਾ ਪਹਿਲਾ ਮਕਾਨ ਰਹਿ ਗਿਆ ਜੀ, ਹੁਣ ਆਪਾਂ ਦੂਜੇ ਦੇ ਵਿੱਚ ਆਏ ਹਾਂ ਇੱਧਰੋਂ। ਅਤੇ ਆਪਾਂ ਉੱਪਰ ਵਾਲੇ ਪੋਰਸ਼ਨ ਤੋਂ ਇਹਦੇ 'ਚ ਐਂਟਰ ਹੁੰਦੇ ਹਾਂ ਜੀ। ਆਹ ਦੇਖੋ, ਆਹ ਦੇਖੋ ਜੀ, ਉੱਪਰ ਸੇਮ ਏਰੀਆ ਆ ਗਿਆ ਜੀ ਜਿਹੜਾ ਉਹਦੇ 'ਚ ਸੀਗਾ, ਲੌਬੀ ਦਾ ਏਰੀਆ ਉੱਪਰ ਵਾਲੇ ਜੋ ਫਸਟ ਫਲੋਰ 'ਤੇ ਸੀਗਾ, ਉਹਦੀ ਸੇਮ ਪਲਾਨਿੰਗ ਹੈ ਜੀ। ਆਹ ਦੇਖੋ, ਤੁਹਾਨੂੰ ਦਿਖਾਵਾਂਗੇ ਹੁਣ। ਆਹ ਵਾਸ਼ਰੂਮ ਆ ਗਿਆ ਜੀ ਇੱਧਰ। ਅਤੇ ਬਾਈ ਕਿਵੇਂ ਲੱਗਿਆ ਇਹ ਪਲਾਨ ਤੁਹਾਨੂੰ? ਜਾਂ ਅਗਰ ਦੋ ਭਰਾਵਾਂ ਨੇ ਇੱਕ ਕੋਠੀ ਨੂੰ ਮੰਨ ਕੇ ਇੱਕ ਕੋਠੀ ਦਾ ਰੂਪ ਦੇਣਾ ਬਾਹਰੋਂ ਅਤੇ ਅੰਦਰੋਂ ਦੋ ਕੋਠੀਆਂ ਦਾ ਪਲਾਨ ਰੱਖਣਾ, ਤਾਂ ਇਹ ਬਹੁਤ ਵਧੀਆ ਮਾਡਰਨ ਲੁੱਕ ਦੀ ਕੋਠੀ ਆ। ਆਹ ਦੇਖੋ ਜੀ, ਇੱਧਰ ਇੱਕ ਬੈੱਡਰੂਮ ਆ ਗਿਆ ਅਤੇ ਉੱਪਰ ਵੀ ਇੱਕ, ਇਹਦੇ 'ਚ ਵੀ ਇੱਕ ਵਾਸ਼ਰੂਮ ਅਤੇ ਇੱਕ ਬੈੱਡਰੂਮ ਹੈ ਜੀ। ਅਤੇ ਆਪਾਂ ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ ਜੀ ਥੱਲੇ ਵਾਲੇ ਜੋ ਫਸਟ ਗਰਾਊਂਡ ਫਲੋਰ ਹੈ ਇਹਦਾ। ਇਹ ਆਪਾਂ ਤੁਹਾਨੂੰ ਦੂਜੀ ਕੋਠੀ ਦਿਖਾ ਰਹੇ ਹਾਂ ਜੀ। ਹੁਣ ਆਪਾਂ ਤੁਹਾਨੂੰ ਗਰਾਊਂਡ ਫਲੋਰ ਦੇ ਉੱਤੇ ਲੈ ਕੇ ਚੱਲਦੇ ਹਾਂ ਇਹਦੇ 'ਤੇ। ਅਤੇ ਆ ਜਾਓ ਜੀ, ਆਪਾਂ ਥੱਲੇ ਚੱਲਦੇ ਹਾਂ ਹੁਣ। ਅਤੇ ਇੱਦਾਂ ਦੀਆਂ ਨਵੀਆਂ ਬਣਦੀਆਂ ਕੋਠੀਆਂ ਦੇਖਣ ਵਾਸਤੇ ਆਪਣੇ ਫੇਸਬੁੱਕ ਪੇਜ ਅਤੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਨਵੀਂ ਜਾਣਕਾਰੀ ਨਾਲ ਕੋਠੀ ਲੈ ਕੇ ਆਉਂਦੇ ਰਵਾਂਗੇ। ਆ ਜਾਓ ਜੀ, ਆਪਾਂ ਹੁਣ ਥੱਲੇ ਚੱਲਦੇ ਹਾਂ। ਆ ਦੇਖੋ, ਇੱਕ ਵਾਰੀ ਥੱਲੇ ਤੁਸੀਂ ਝਾਤ ਮਾਰੋ, ਤੁਹਾਨੂੰ ਸੇਮ ਡਿਜ਼ਾਈਨ ਦੇਖਣ ਨੂੰ ਮਿਲੂਗਾ ਜੀ। ਬਹੁਤ ਵਧੀਆ ਪਲਾਨ ਨਾਲ ਕੋਠੀ ਤਿਆਰ ਕੀਤੀ ਇਹ। ਅਤੇ ਜਦੋਂ ਕੋਠੀ ਤਿਆਰ ਹੋ ਗਈ, ਸਾਰੀ ਬਾਹਰੋਂ ਪੇਂਟ ਹੋ ਗਈ, ਤਾਂ ਬਹੁਤ ਵਧੀਆ ਦੇਖਣ ਨੂੰ ਦੂਰੋਂ ਇਹ ਖੇਤਾਂ ਦੇ ਵਿੱਚ ਹੈ, ਇੱਕ ਕੋਠੀ ਲੱਗਦੀ ਹੈ, ਪਰ ਅੰਦਰ ਤੋਂ ਇਹ ਦੋ ਕੋਠੀਆਂ ਨੇ ਜੀ। ਆ ਜਾਓ, ਆਪਾਂ ਥੱਲੇ ਵਾਲੇ ਪੋਰਸ਼ਨ 'ਤੇ ਆ ਗਏ ਜੀ, ਜੋ ਇਹਦਾ ਗਰਾਊਂਡ ਫਲੋਰ ਹੈ। ਆਪਾਂ ਪਹਿਲਾਂ ਵਾਲੀ ਕੋਠੀ ਦਾ ਤੁਹਾਨੂੰ ਸਾਰਾ ਏਰੀਆ ਦਿਖਾ ਤਾ। ਇਹਦੀ ਪਲਾਨਿੰਗ ਵੀ ਤੁਸੀਂ ਚੈੱਕ ਕਰਿਓ, ਸੇਮ ਪਲਾਨਿੰਗ ਹੈ ਜੀ ਇਹਦੀ। ਆਹ ਦੇਖੋ, ਤੁਸੀਂ ਇੱਕ ਵਾਰੀ ਲੋਬੀ ਦੇ ਵਿੱਚੋਂ ਸਾਰੇ ਸਾਰੇ ਪਲਾਨ ਕੰਨੀ ਝਾਤ ਮਾਰੋ, ਜਿਹੜਾ ਵੀ ਇਹਦਾ ਕੋਠੀ ਦਾ ਸਾਰੀ ਡਰਾਇੰਗ ਹੈ ਥੱਲੇ ਵਾਲੀ। ਅਤੇ ਆਹ ਦੇਖੋ ਜੀ, ਆਹ ਪੋਰਚ ਹੈ। ਜਿਵੇਂ ਕਿ ਆਪਾਂ ਉਹ ਪੋਰਚ ਦੇ ਵਿੱਚੋਂ ਐਂਟਰ ਸੀ, ਇਹਦਾ ਵੀ ਮੇਨ ਗੇਟ ਦਿਸਦਾ ਉੱਥੋਂ ਅਤੇ ਉਹਦਾ ਵੀ ਉੱਧਰੋਂ ਦਿਸਦਾ ਸੀਗਾ। ਇਹ ਖੁੱਲ੍ਹਾ ਪੋਰਚ ਬਣਿਆ ਹੋਇਆ ਜੀ। ਅਤੇ ਇਹਦੇ ਨਾਲ ਹੀ ਕਿਚਨ ਦਾ ਏਰੀਆ ਦੇਖੋ, ਉੱਧਰ ਵੀ ਕਿਚਨ ਦਾ ਏਰੀਆ ਸੀਗਾ। ਅਤੇ ਕਿਚਨ ਦਾ ਏਰੀਆ ਜੋ ਇਹਦੀ ਸੇਮ ਵਿੰਡੋ ਇੱਥੋਂ ਵੀ ਗੇਟ 'ਤੇ ਨਜ਼ਰ ਵੱਜਦੀ ਹੈ ਜੀ। ਸੇਮ ਵਿੰਡੋ ਦਿੱਤੀ ਹੈ, ਕੋਰਨਰ ਵਿੰਡੋ ਦਿੱਤੀ ਹੈ ਜੀ ਇਹਨੂੰ। ਅਤੇ ਸੇਮ ਟਾਇਲ ਵਗੈਰਾ ਲਾ ਕੇ ਇਹਦੇ 'ਚ ਵੀ ਉਨਾ ਕੁ ਕੰਮ ਹੋਇਆ ਪਿਆ। ਹੁਣ ਉਹਦੇ 'ਚ ਲੱਕੜ ਦਾ ਕੰਮ ਸ਼ੁਰੂ ਕਰਤਾ ਬਾਈ ਉਹਨਾਂ ਨੇ, ਬਾਅਦ 'ਚ ਇਹਦੇ 'ਚ ਕਰਨਗੇ। ਆਹ ਦੇਖੋ ਜੀ, ਆਹ ਬੈੱਡਰੂਮ ਆ ਗਿਆ ਜੀ ਇੱਧਰ। ਇਹਦੀ ਵੀ ਇੱਕ ਵਿੰਡੋ ਪੋਰਚ ਦੇ ਵਿੱਚ ਹੈ ਜੀ। ਇਹ ਵੀ ਖੁੱਲ੍ਹਾ ਵਧੀਆ ਬੈੱਡਰੂਮ ਬਣਿਆ ਹੋਇਆ ਖੁੱਲ੍ਹਾ। ਅਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ, ਇੱਧਰ ਤੋਂ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਜੋ ਆਹ ਏਰੀਆ ਆ ਗਿਆ ਜੀ।
ਆਹ ਆ ਗਿਆ, ਤੁਹਾਨੂੰ ਆਪਾਂ ਦਿਖਾਉਂਦੇ ਬੈੱਡਰੂਮ ਦਾ ਏਰੀਆ ਦੂਜੇ ਦਾ, ਅਤੇ ਇਹਦੇ 'ਚ ਵੀ ਸੇਮ ਸਟੋਰ ਰੱਖਿਆ ਜੀ, ਸੇਮ ਪੜਛੱਤੀ ਲਾ ਕੇ ਸੇਮ ਸੇਮ ਸਾਰੇ ਕਮਰਿਆਂ ਦੇ ਸਾਈਜ਼ ਨੇਗੇ, ਕੋਈ ਫਰਕ ਨਹੀਂ ਸਾਰਿਆਂ ਦੇ ਵਿੱਚ। ਅਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਇਸ ਤੋਂ ਬਾਅਦ, ਆਹ ਦੇਖੋ ਜੀ ਵਾਸ਼ਰੂਮ ਦਾ ਏਰੀਆ, ਜੋ ਡਰੈਸਿੰਗ ਏਰੀਆ ਸੀਗਾ ਪੌੜੀਆਂ ਦੇ ਨਾਲ ਉਹਦਾ, ਅਤੇ ਸੇਮ ਇਹ ਚੀਜ਼ ਰੱਖੀ ਹੈ, ਸੇਮ ਟਾਇਲ ਲਾਈ ਹੈ ਬਾਈ ਹੋਰਾਂ ਨੇ। ਬਹੁਤ ਵਧੀਆ ਲੱਗਿਆ ਬਾਈ ਆਪਾਂ ਨੂੰ ਕਨਸੈਪਟ ਇਹ। ਤੁਸੀਂ ਵੀ ਦੱਸਣਾ, ਇੱਕ ਘੱਟ ਬਜਟ ਦੀ ਛੋਟੇ ਪਰਿਵਾਰ ਵਾਸਤੇ ਬਾਈ ਸੌ ਸਕੁਅਰ ਫੁੱਟ ਏਰੀਆ ਦੇ ਨਾਲੇ ਡਬਲ ਮੰਜ਼ਲੀ ਕੋਠੀ ਬਣ ਗਈ। ਬਾਹਰੋਂ ਸੇਮ ਬਹੁਤ ਵੱਡੀ ਕੋਠੀ ਦੀ ਲੁੱਕ ਬਣ ਗਈ ਅਤੇ ਨਾਲੇ ਅੰਦਰੋਂ ਸੇਮ ਜਿਹਾ ਏਰੀਆ, ਦੋ ਭਾਈਆਂ ਦੀ ਵੰਡ ਹੋ ਗਈ। ਆ ਦੇਖੋ ਜੀ, ਬਹੁਤ ਵਧੀਆ ਤਰੀਕੇ ਨਾਲ ਬਾਈ ਹੋਰਾਂ ਨੇ ਕੰਮ ਕੀਤਾ। ਅਤੇ ਇੱਧਰੋਂ ਆ ਗਿਆ ਜੀ ਡਰਾਇੰਗ ਰੂਮ ਦਾ ਏਰੀਆ। ਅਤੇ ਕਿਵੇਂ ਲੱਗਿਆ ਜੀ ਇਹ ਸਾਰਾ ਪਲਾਨ ਦੱਸਣਾ ਜ਼ਰੂਰ, ਅਤੇ ਵੀਡੀਓ ਨੂੰ ਸ਼ੇਅਰ ਕਰਨਾ ਵੱਧ ਤੋਂ ਵੱਧ। ਅਤੇ ਦੋ ਭਰਾਵਾਂ ਨੇ ਇੱਕੋ ਜਿਹੀਆਂ ਕੋਠੀਆਂ ਬਣਾਈਆਂ ਨੇ, ਬਾਈ ਬਾਈ ਸੌ ਏਰੀਆ ਜੀ ਸਾਰਾ ਇਹ, ਪੰਦਰਾਂ ਸੌ ਥੱਲੇ ਅਤੇ ਸੱਤ ਸੌ ਉੱਪਰ। ਅਤੇ ਵੀਡੀਓ ਨੂੰ ਸ਼ੇਅਰ ਕਰਨਾ ਜੀ। ਧੰਨਵਾਦ ਜੀ।